ਬੱਚੇ ਅੱਜ ਦੇ ਸਮੇਂ ਦੇ ਵਿੱਚ ਡਰਦੇ ਨੇ ਪੜ੍ਹਨ ਤੋਂ ਜੀ, ਪੜ੍ਹਾਈ ਨਹੀਂ ਆਉਂਦੀ, ਸਮਝ ਨਹੀਂ ਪੈਂਦਾ ਇਸ ਮਨ ਦੇ ਵਿੱਚ। ਇੱਕ ਗੱਲ ਤਾਂ ਇਹ ਕਿ ਸਮਝ ਤਾਂ ਨਹੀਂ ਪੈਂਦਾ, ਅੱਜ ਕੱਲ੍ਹ ਬੱਚਿਆਂ ਦੇ ਜਿਹੜੇ ਦਿਮਾਗ ਨੇ ਉਹ ਮੋਬਾਇਲ ਫੋਨ ਨੇ ਖਤਮ ਕਰ ਦਿੱਤੇ। ਬਸ ਦਾਇਰਾ ਦਿਮਾਗ ਦਾ ਐਡਾ ਕੁ ਬਣਾ ਦਿੱਤਾ, ਜਿਸ ਦਿਮਾਗ ਨੇ ਐਡਾ ਬਣਨਾ ਸੀ, ਜਿਸ ਦਿਮਾਗ ਨੇ ਆਈ ਪੀ ਐਸ ਆਫੀਸਰ ਬਣਨਾ ਸੀ, ਜਿਸ ਦਿਮਾਗ ਦੀ ਵਰਤੋਂ ਕਰਕੇ ਵੱਡੇ ਤੋਂ ਵੱਡੇ ਅਹੁਦੇ ਤੇ ਲੱਗ ਸਕਦਾ ਸੀ, ਉਹ ਮੋਬਾਈਲ ਫੋਨ ਨੇ ਬਸ ਇੰਨਾ ਕੁ ਕਰ ਦਿੱਤਾ। ਬੱਚਿਆਂ ਨੂੰ ਅਸੀਂ ਮੋਬਾਈਲ ਫੋਨ ਫੜਾ ਦਿੰਦੇ ਹਾਂ, ਬੱਚਿਆਂ ਦੀ ਕੀ ਆਦਤ ਹੁੰਦੀ ਹੈ, ਫਿਤਰਤ ਹੁੰਦੀ ਹੈ, ਉਹ ਚੰਗਾ ਵਿੱਚੋਂ ਘੱਟ ਵੇਖਦੇ ਨੇ, ਇੱਧਰ ਉੱਧਰ ਦੀਆਂ ਚੀਜ਼ਾਂ ਜ਼ਿਆਦਾ। ਹੌਲੀ ਹੌਲੀ ਐਸਾ ਸੁਭਾਅ ਪੈਂਦਾ, ਛੁੱਟਦਾ ਹੀ ਨਹੀਂ। ਹੁਣ ਭੈਣਾਂ ਵੀ ਕਈ ਵਾਰੀ ਆਪਣੀ ਜਿੰਦ ਛੁਡਾਉਣ ਵਾਸਤੇ ਹੱਥਾਂ ਦੇ ਵਿੱਚ ਫੜਾ ਦਿੰਦੀਆਂ ਨੇ, ਲੈ ਲੱਗਾ ਰਹਿ ਗੇਮ ਤੇ, ਆ ਖੇਡ ਲੈ ਫ੍ਰੀ ਫਾਇਰ। ਉਹ ਐਸੀ ਫ੍ਰੀ ਫਾਇਰ ਖੇਡਦਾ, ਪਤਾ ਨਹੀਂ ਲੱਗਦਾ, ਇੱਕ ਦਿਨ ਉਹ ਮੋਬਾਈਲ ਨੂੰ ਸੱਟਦਾ, ਆਪ ਹੀ ਗੁੰਡਾ ਬਣ ਕੇ ਤਿਆਰ ਹੋ ਜਾਂਦਾ। ਐਸੀ ਲਗਨ ਲੱਗਦੀ ਹੈ, ਐਸੀ ਆਦਤ ਪੈਂਦੀ ਹੈ। ਸੋ ਇਹ ਬੜੀ ਸਿੱਖਣ ਦੀ ਗੱਲ ਹੈ, ਬੜੀ ਸਿੱਖਣ ਯੋਗ ਗੱਲ ਹੈ। ਪਾਕਿਸਤਾਨ ਦੇ ਪ੍ਰੈਜ਼ੀਡੈਂਟ ਹੋਏ ਨੇ ਅਯੂਬ ਖਾਨ, ਉਹਨਾਂ ਨੇ ਲਿਖਿਆ ਜੋ ਉਹਨਾਂ ਦਾ ਪ੍ਰੈਕਟੀਕਲ ਜੀਵਨ ਦੇ ਵਿੱਚ ਉਹਨਾਂ ਨੇ ਕੀਤਾ। ਹੁਣ ਪ੍ਰੈਜ਼ੀਡੈਂਟ ਬਣੇ, ਜਦੋਂ ਕੋਈ ਪੰਜਾਬੀ ਵੀਰ ਪਾਕਿਸਤਾਨ ਦੀ ਧਰਤੀ ਤੇ ਗਿਆ, ਨਨਕਾਣਾ ਸਾਹਿਬ ਦੀ ਧਰਤੀ ਤੇ ਦਰਸ਼ਨ ਕਰਨ ਵਾਸਤੇ, ਅਯੂਬ ਖਾਨ ਨੇ ਉਸ ਪੰਜਾਬੀ ਨੂੰ ਆਪਣੇ ਘਰ ਬੁਲਾਇਆ, ਉਸ ਪ੍ਰੈਜ਼ੀਡੈਂਟ ਨੇ ਭੋਜਨ ਤੇ ਬੁਲਾਇਆ। ਔਰ ਪਿਆਰਿਓ, ਹੈਰਾਨੀ ਦੀ ਗੱਲ ਇਹ ਹੋਈ, ਜਦੋਂ ਉਹ ਪੰਜਾਬੀ ਵੀਰ ਜਦੋਂ ਉਸ ਪ੍ਰੈਜ਼ੀਡੈਂਟ ਦੇ ਘਰ ਦੇ ਵਿੱਚ ਗਿਆ, ਪ੍ਰਸ਼ਾਦਾ ਛਕਣ ਲੱਗਾ, ਹੈ ਤਾਂ ਮੁਸਲਮਾਨ ਸੀ ਉਹ ਪ੍ਰੈਜ਼ੀਡੈਂਟ, ਪਰ ਜਿਸ ਕਮਰੇ ਦੇ ਵਿੱਚ ਉਹਨੇ ਪ੍ਰਸ਼ਾਦਾ ਛਕਣਾ ਸੀ, ਜਿਸ ਬੈਠਕ ਦੇ ਵਿੱਚ ਉਹਨੇ ਪ੍ਰਸ਼ਾਦਾ ਛਕਣਾ ਸੀ, ਪਿੱਛੇ ਧਿਆਨ ਜਾਂਦਾ ਕੰਧ ਤੇ ਬੜਾ ਵੱਡੇ ਵੱਡੇ ਤੇ ਸੋਹਣੇ ਸੋਹਣੇ ਮੋਟੇ ਮੋਟੇ ਅੱਖਰਾਂ ਦੇ ਵਿੱਚ ਮੂਲ ਮੰਤਰ ਲਿਖਿਆ। ਉਹ ਪੰਜਾਬੀ ਵੀ ਹੈਰਾਨ ਹੋ ਗਿਆ ਕਹਿੰਦੇ ਮਾਫ ਕਰਿਓ, ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣ ਲੱਗਾ। ਉਹ ਕਹਿੰਦੇ ਦੱਸੋ। ਕਹਿੰਦੇ ਪੁੱਛਣਾ ਤੇ ਨਹੀਂ ਚਾਹੀਦਾ, ਧਰਮ ਕਿਸੇ ਇੱਕ ਦਾ ਨਹੀਂ ਹੁੰਦਾ, ਸਰਬ ਸਾਂਝਾ ਧਰਮ ਹੈ। ਕੋਈ ਵੀ ਕਿਸੇ ਧਰਮ ਨੂੰ ਅਪਣਾ ਸਕਦਾ ਹੈ, ਮਦਦ ਲੈ ਸਕਦਾ ਹੈ। ਪਰ ਮੈਂ ਇਹ ਪੁੱਛਣ ਲੱਗਾ, ਸਬੰਧ ਤੁਹਾਡਾ ਮੁਸਲਮਾਨ ਧਰਮ ਦੇ ਨਾਲ, ਪਰ ਕੰਧ ਤੇ ਬੜੇ ਬੜੇ ਸੋਹਣੇ ਸੁਨਹਿਰੀ ਅੱਖਰਾਂ ਦੇ ਵਿੱਚ, ਮੋਟੇ-ਮੋਟੇ ਅੱਖਰਾਂ ਦੇ ਵਿੱਚ ਮੂਲ ਮੰਤਰ ਲਿਖਿਆ ਗੁਰਮੁਖੀ ਦੇ ਵਿੱਚ, ਨਾਲ ਹੀ ਉਰਦੂ ਦੇ ਵਿੱਚ ਲਿਖਿਆ ਵੀ ਮੈਨੂੰ ਕਾਰਨ ਦੱਸੋ, ਇਹਦਾ ਕਾਰਨ ਕੀ ਹੈ, ਕਿਉਂ ਲਿਖਿਆ? ਉਹ ਪ੍ਰੈਜ਼ੀਡੈਂਟ ਕਹਿਣ ਲੱਗਾ, ਉਹ ਅਯੂਬ ਖਾਂ ਕਹਿਣ ਲੱਗਾ, ਕਹਿੰਦੇ ਜੀ ਇਸ ਮੰਤਰ ਦੇ ਪਿੱਛੇ ਡੂੰਘਾ ਰਾਜ ਹੈ। ਉਹ ਪੰਜਾਬੀ ਵੀਰ ਕਹਿਣ ਲੱਗਾ, ਮੈਨੂੰ ਵੀ ਦੱਸੋ ਕਿਹੜਾ ਰਾਜ ਹੈ ਇਸ ਮੰਤਰ ਦੇ ਪਿੱਛੇ, ਕੀ ਤੁਹਾਨੂੰ ਕੀ ਪ੍ਰਾਪਤ ਹੋਇਆ, ਕਿਉਂ ਲਾਇਆ ਤੁਸੀਂ ਇਹ ਕੰਧ ਤੇ, ਕਿਉਂ ਮੋਟੇ-ਮੋਟੇ ਅੱਖਰਾਂ ਤੇ ਲਿਖਿਆ ਹੈ? ਉਹ ਕਹਿੰਦਾ ਜੀ ਇੱਕ ਦਿਨ ਐਸਾ ਸਮਾਂ ਸੀ, ਮੈਂ ਸਕੂਲ ਦੇ ਵਿੱਚ ਜਾਂਦਾ ਸੀ ਜਦੋਂ ਮੈਂ ਬਚਪਨੇ 'ਚ ਸੀ, ਔਰ ਮਾਂ ਨੇ ਮੈਨੂੰ ਤਿਆਰ ਕਰਕੇ ਸਕੂਲ ਤੋਂ, ਘਰ ਤੋਂ ਸਕੂਲ ਭੇਜਣਾ, ਪਿਆਰ ਦੇ ਨਾਲ ਮਾਂ ਨੇ ਤਿਆਰ ਕਰਨਾ, ਸਕੂਲ ਦੇ ਵਿੱਚ ਜਾਣਾ, ਮੈਨੂੰ ਪੜ੍ਹਾਈ ਨਹੀਂ ਆਉਂਦੀ, ਸਮਝਣਾ ਪੈਣਾ, ਟੀਚਰ ਨੇ ਸਮਝਾਈ ਜਾਣਾ, ਪੜ੍ਹਾਈ ਜਾਣਾ, ਪਰ ਮੇਰੇ ਇਸ ਦਿਮਾਗ 'ਚ ਨਹੀਂ ਸੀ ਪੈਂਦੀ ਕਿ ਟੀਚਰ ਕੀ ਕਹਿੰਦਾ, ਸਮਝ ਨਹੀਂ ਆਉਣਾ। ਜੇ ਸਮਝ ਨਹੀਂ ਆਉਂਦੀ ਮੈਂ ਐਗਜ਼ਾਮ ਕਿਵੇਂ ਦਿੰਦਾ, ਪੇਪਰ ਕਿਵੇਂ ਦਿੰਦਾ, ਟੈਸਟ ਕਿਵੇਂ ਦਿੰਦਾ, ਟੀਚਰ ਮੈਨੂੰ ਡਾਂਟਦਾ, ਕੁੱਟਦਾ, ਮਾਰਦਾ। ਮੈਂ ਉਸ ਮਾਰ ਤੋਂ ਡਰਦਾ ਹੋਇਆ। ਹੁਣ ਉਹ ਅਯੂਬ ਖਾਂ ਪੜ੍ਹਾਈ ਦੇ ਵਿੱਚੋਂ ਨਲਾਇਕ ਸੀ, ਪੜ੍ਹਾਈ ਤੋਂ ਡਰਦਾ ਮਾਰਾ ਉਹਨੇ ਕੀ ਕੀਤਾ, ਸ਼ਰਨ ਬਣਾ ਲਿਆ ਗੁਰੂ ਘਰ। ਮਾਂ ਨੇ ਘਰ ਤੋਂ ਤਿਆਰ ਕਰਕੇ ਭੇਜਣਾ, ਅਯੂਬ ਖਾਂ ਨੇ ਕੀ ਕਰਨਾ, ਗੁਰੂ ਘਰ ਬੈਠ ਜਾਣਾ। ਜਦੋਂ ਸਮਾਂ ਛੁੱਟੀ ਦਾ ਹੋਣਾ ਬੱਚਿਆਂ ਦੇ ਨਾਲ ਫਿਰ ਘਰ ਤੁਰ ਜਾਣਾ। ਹੁਣ ਗੁਰੂ ਘਰ ਦਾ ਗ੍ਰੰਥੀ ਸਿੰਘ ਦੋ ਤਿੰਨ ਦਿਨ ਵੇਖਦਾ ਰਿਹਾ, ਇਹ ਬੱਚਾ ਆਉਂਦਾ ਸਕੂਲ ਦੇ ਟਾਈਮ ਆਉਂਦਾ, ਸਕੂਲ ਜਾਂਦਾ ਨਹੀਂ, ਜਦੋਂ ਛੁੱਟੀ ਹੁੰਦੀ ਹੈ ਸਾਰਾ ਦਿਨ ਬੈਠਾ ਰਹਿੰਦਾ ਹੈ, ਛੁੱਟੀ ਹੁੰਦੀ ਹੈ ਇਹ ਘਰ ਨੂੰ ਤੁਰ ਪੈਂਦਾ ਬੱਚਿਆਂ ਦੇ ਨਾਲ। ਦੋ ਤਿੰਨ ਦਿਨ ਵੇਖਿਆ, ਤੀਜੇ ਦਿਨ ਉਹ ਗ੍ਰੰਥੀ ਸਿੰਘ ਨੇ ਵੀ ਪੁੱਛ ਲਿਆ, ਕਹਿੰਦੇ ਜੀ ਤੁਸੀਂ ਸਕੂਲ ਕਿਉਂ ਨਹੀਂ ਜਾਂਦੇ? ਪਹਿਲਾਂ ਤਾਂ ਡਰਦਾ ਬੋਲਿਆ ਨਹੀਂ, ਕਿਤੇ ਗ੍ਰੰਥੀ ਸਿੰਘ ਵੀ ਘਰਦਿਆਂ ਕੋਲ ਸ਼ਿਕਾਇਤ ਨਾ ਲਾ ਦੇਵੇ।
ਘਰ ਨਾ ਜਾ ਕੇ ਦੱਸ ਦਵੇ। ਕਹਿੰਦੇ ਜੀ ਪੜ੍ਹਾਈ ਸਮਝ ਨਹੀਂ ਆਉਂਦੀ, ਜੇ ਮੈਂ ਸਕੂਲ ਜਾਣਾ ਟੀਚਰ ਮਾਰਦੇ ਨੇ, ਘਰ ਤੋਂ ਮਾਤਾ ਮੈਨੂੰ ਤਿਆਰ ਕਰਕੇ ਭੇਜ ਦਿੰਦੀ ਹੈ, ਇਸ ਦਿਮਾਗ ਦੇ ਵਿੱਚ ਕੋਈ ਚੀਜ਼ ਵੜਦੀ ਨਹੀਂ, ਟੀਚਰ ਸਮਝਾਉਂਦਾ ਕੀ ਹੈ ਪਤਾ ਨਹੀਂ ਲੱਗਦਾ। ਉਹ ਗ੍ਰੰਥੀ ਸਿੰਘ ਕਹਿਣ ਲੱਗੇ, ਜੇ ਤੈਨੂੰ ਸਮਝ ਨਹੀਂ ਆਉਂਦੀ ਮੈਂ ਤੈਨੂੰ ਇੱਕ ਮੰਤਰ ਦੇਣਾ। ਹੁਣ ਜਦੋਂ ਮੰਤਰ ਕਿਹਾ, ਬੱਚੇ ਦਾ ਵੀ ਮਨ ਖੁਸ਼ ਹੋ ਗਿਆ। ਕਹਿੰਦੇ ਜੀ ਦੋ। ਫਿਰ ਉਸ ਸਮੇਂ ਉਸ ਗ੍ਰੰਥੀ ਸਿੰਘ ਨੇ ਉਹ ਬੱਚੇ ਨੂੰ, ਉਹ ਅਯੂਬ ਖਾਨ ਨੂੰ ਮੂਲ ਮੰਤਰ ਦਿੱਤਾ ਲਿਖ ਕੇ ਵੀ ਜਾ ਤੂੰ ਇਹਦਾ ਘਰ ਜਾ ਕੇ ਜਾਪ ਕਰਿਆ ਕਰ, ਜਦੋਂ ਇਰਾਦੇ ਕਰੇਂਗਾ ਦਿਨ ਰਾਤ ਤੇਰੀ ਤੈਨੂੰ ਪੜ੍ਹਾਈ ਆਉਣ ਲੱਗ ਪਵੇਗੀ, ਹੌਲੀ ਹੌਲੀ ਤੈਨੂੰ ਸਮਝ ਆਉਣ ਲੱਗ ਪਵੇਗੀ। ਜਾ ਜਾ ਕੇ ਅੱਜ ਤੋਂ ਇਹਦਾ ਉਚਾਰਨ ਕਰਨ ਲੱਗ ਪੈ। ਕਹਿੰਦਾ ਜੀ ਮੈਂ ਉਚਾਰਨ ਵੀ ਕਰਨ ਲੱਗ ਪਵਾਂ, ਕਿੰਨੇ ਦਿਨ ਹੋ ਗਏ ਨੇ ਮੈਂ ਇੱਥੇ ਸ਼ਰਨ ਬਣਾ ਲੈਣਾ, ਇੱਥੇ ਟਿਕ ਜਾਣਾ ਵਾਂ, ਇੱਥੇ ਠਹਿਰ ਜਾਣਾ ਵਾਂ। ਹੁਣ ਮੈਂ ਸਕੂਲ ਗਿਆ, ਮੈਨੂੰ ਟੀਚਰਾਂ ਨੇ ਵੀ ਕੁੱਟਣਾ ਘਰ ਕਿ ਕੰਮ ਕਿਉਂ ਨਹੀਂ ਕਰਕੇ ਆਇਆ, ਇੰਨੇ ਦਿਨ ਛੁੱਟੀ ਵੀ ਲਈ, ਘਰ ਵੀ ਬੈਠਾ ਰਿਹਾ ਤੇ ਕੰਮ ਵੀ ਨਹੀਂ ਕਰਕੇ ਆਇਆ। ਉਹ ਗ੍ਰੰਥੀ ਸਿੰਘ ਕਹਿੰਦੇ ਜਦੋਂ ਤੂੰ ਕਲਾਸ 'ਚ ਜਾਵੇਂਗਾ ਨਾ, ਬੈਠੇਗਾ ਮੈਟ ਦੇ ਉੱਪਰ, ਤੂੰ ਉਚਾਰਨ ਕਰਨ ਲੱਗ ਪਈ, ਆਪਣੇ ਅੰਦਰ ਚਲਾਈ ਜਾਈ ਇਹਨੂੰ, ਬਸ ਇਹ ਚੱਲਦਾ ਰਵੇ ਅੰਦਰ, ਤੈਨੂੰ ਤੇਰੇ ਟੀਚਰ ਨੇ ਵੀ ਨਹੀਂ ਕੁਝ ਕਹਿਣਾ। ਉਵੇਂ ਹੀ ਹੋਇਆ, ਜਦੋਂ ਬੱਚਾ ਪਹਿਲੇ ਦਿਨ ਗਿਆ, ਉਹ ਅਯੂਬ ਖਾਂ ਪਹਿਲੇ ਦਿਨ ਕਲਾਸ ਦੇ ਵਿੱਚ ਗਿਆ, ਇੰਨੀਆਂ ਛੁੱਟੀਆਂ ਤੋਂ ਬਾਅਦ ਟੀਚਰ ਨੇ ਪੁੱਛਿਆ ਕਿ ਤੂੰ ਇੰਨੇ ਦਿਨ ਗੈਰ ਹਾਜ਼ਰ ਕਿਉਂ ਰਿਹਾ, ਆਇਆ ਕਿਉਂ ਨਹੀਂ, ਵਿਖਾ ਕੰਮ ਕੀ ਕਰਕੇ ਆਇਆ? ਕਹਿੰਦਾ ਜੀ ਕੰਮ ਵੀ ਨਹੀਂ ਕੀਤਾ। ਉਹ ਟੀਚਰ ਕਹਿਣ ਲੱਗਾ, ਜਾ ਜਾ ਕੇ ਅੱਜ ਤੋਂ ਬਾਅਦ ਦੂਜਿਆਂ ਦੀਆਂ ਕਾਪੀਆਂ ਲੈ ਕੇ ਆਪਣਾ ਕੰਮ ਕਰ ਲਈ। ਵੇਖੋ, ਜਿਹੜੇ ਟੀਚਰ ਨੇ ਡਾਂਟਣਾ ਸੀ ਉਹ ਡਾਂਟ ਤੋਂ ਬਚ ਗਿਆ, ਹੋਰ ਵਿਸ਼ਵਾਸ ਬਣ ਗਿਆ ਕਿ ਇਸ ਮੰਤਰ ਦੇ ਵਿੱਚ ਇੰਨੀ ਪਾਵਰ ਹੈ ਕਿ ਅੱਜ ਜਿਹੜਾ ਟੀਚਰ ਮੈਨੂੰ ਹਰ ਰੋਜ਼ ਕੁੱਟਦਾ ਸੀ, ਨਲਾਇਕ ਸਮਝ ਕੇ ਕਲਾਸ ਤੋਂ ਬਾਹਰ ਕੱਢਦਾ ਸੀ, ਉਸ ਟੀਚਰ ਨੇ ਮੈਨੂੰ ਕਹਿ ਦਿੱਤਾ ਜਾ ਕੇ ਕੰਮ ਪੂਰਾ ਕਰ ਲੈ। ਉਹਨੇ ਨਹੀਂ ਝਿੜਕਿਆ, ਉਹਨੇ ਨਹੀਂ ਡਾਂਟਿਆ। ਹੌਲੀ ਹੌਲੀ ਵਿਸ਼ਵਾਸ ਬਣ ਗਿਆ, ਦਿਨ ਰਾਤ ਜਪਣ ਲੱਗ ਪਿਆ ਉਹ ਬਾਲ। ਕੰਮ ਵੀ ਕਰਨਾ, ਜਦੋਂ ਪੜ੍ਹਾਈ ਸ਼ੁਰੂ ਕਰਨੀ ਪਹਿਲਾਂ ਜਪ ਲੈਣਾ, ਜਦੋਂ ਪੜ੍ਹਾਈ ਸਮਾਪਤ ਕਰਨੀ, ਖਤਮ ਕਰਨੀ, ਉਦੋਂ ਜਪ ਲੈਣਾ ਕਿੰਨੀਆਂ ਕਿੰਨੀਆਂ ਮਾਲਾ। ਐਸਾ ਸਮਾਂ ਆਇਆ ਬੱਚਿਓ, ਸੰਗਤ ਜੀ, ਉਹ ਜਿਹੜਾ ਅਯੂਬ ਖਾਨ ਨਲਾਇਕ ਸੀ ਪੜ੍ਹਾਈ ਦੇ ਵਿੱਚੋਂ, ਜਿਹਨੂੰ ਸਮਝ ਨਹੀਂ ਸੀ ਆਉਂਦੀ, ਇੰਨਾ ਪੜ੍ਹਿਆ ਲਿਖਿਆ ਵਿਦਵਾਨ ਬਣਿਆ, ਇੰਨੀ ਪੜ੍ਹਾਈ ਕੀਤੀ, ਇੱਕ ਦਿਨ ਉਸ ਮੰਤਰ ਨੇ ਉਹਨੂੰ ਪ੍ਰੈਜ਼ੀਡੈਂਟ ਬਣਾ ਦਿੱਤਾ। ਵੇਖੋ ਕਿੱਡੀ ਪਾਵਰ ਹੈ ਮੂਲ ਮੰਤਰ ਦੇ ਵਿੱਚ, ਕਿੰਨੀ ਪਾਵਰ ਹੈ ਮੂਲ ਮੰਤਰ ਦੇ ਵਿੱਚ।